ਖਬਰਾਂ ਦੀ ਸ਼ੁਰੂਆਤ ਕਰੀਏ ਅਕਾਲੀ ਦਲ ਦੀ ਪੋਲਿਟਿਕਸ ਤੋਂ, ਜਾਂ ਕਹਿ ਲਈਏ ਕਿ ਜਿਹੜੇ ਅਕਾਲੀ ਦਲ ਤੋਂ ਵੱਖ ਹੋਏ ਨੇ ਲੀਡਰ ਉਹਨਾਂ ਤੋਂ। ਇਕਬਾਲ ਸਿੰਘ ਝੂੰਦਾ ਪਹਿਲਾਂ ਪੰਜਾਬ ਦੀ ਸਿਆਸਤ ਦੇ ਵਿੱਚ ਸ਼ਾਇਦ ਓਨਾ ਜਾਣਿਆ ਪਛਾਣਿਆ ਨਾਮ ਨਹੀਂ ਸੀ। ਦੋ ਵਾਕਿਆਂ ਨੇ ਇਹਨਾਂ ਨੂੰ ਕਾਫੀ ਪ੍ਰਸਿੱਧੀ ਜਾਂ ਕਾਫੀ ਪਛਾਣ ਦਵਾਈ। ਇੱਕ ਤਾਂ ਜਿਹੜੀ ਇਹਨਾਂ ਦੀ ਕਮੇਟੀ ਬਣੀ ਸੀ ਜਿਹਨੇ ਰਿਪੋਰਟ ਦਿੱਤੀ ਸੀ ਬਾਅਦ ਦੇ ਵਿੱਚ, ਤੇ ਦੂਜੀ ਜਦੋਂ ਢੀਂਡਸਿਆਂ ਨੂੰ ਟਿਕਟ ਨਾ ਦੇ ਕੇ ਸੰਗਰੂਰ ਤੋਂ ਫਿਰ ਇਕਬਾਲ ਸਿੰਘ ਝੂੰਦਾ ਤੇ ਦਾਅ ਖੇਡਿਆ ਗਿਆ ਸੀ ਸੁਖਬੀਰ ਸਿੰਘ badal ਦੇ ਵੱਲੋਂ। ਪਰ ਹੁਣ ਇਹ ਦੂਜੇ ਗਰੁੱਪ ਦੇ ਵਿੱਚ ਨੇ। ਕਹਿੰਦੇ ਇਕਬਾਲ ਸਿੰਘ ਝੂੰਦਾ ਨੇ ਤਾਂ ਅੰਮ੍ਰਿਤ ਛਕ ਲਿਆ ਤੇ ਇਆਲੀ ਵੀ ਤਿਆਰ ਨੇ ਜੀ ਹੁਣ।
ਬਿਲਕੁਲ ਜੀ ਪ੍ਰਵੀਨ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਇਕਬਾਲ ਸਿੰਘ ਝੂੰਦਾ, ਜਿਵੇਂ ਤੁਸੀਂ ਦਰੁਸਤ ਫਰਮਾਇਆ ਕਿ ਉਸ ਸਮੇਂ ਵੱਡਾ ਨਾਮ ਬਣਿਆ ਜਦੋਂ ਜਾਂ ਤਾਂ ਢੀਂਡਸਿਆਂ ਦੇ ਖਿਲਾਫ ਲੜਨ ਵਾਲੀ ਪ੍ਰਕਿਰਿਆ ਜਾਂ ਖਾਸ ਕਰਕੇ ਕਮੇਟੀ ਤੋਂ ਬਾਅਦ ਇਹਨਾਂ ਨੂੰ ਮਾਨਤਾ ਇੱਕ ਵੱਖਰੀ ਤਰ੍ਹਾਂ ਦੀ ਮਿਲੀ।
ਜੀ ਜੀ।
ਜਦੋਂ ਬਕਾਇਦਾ ਤੌਰ ਤੇ ਅਕਾਲੀ ਦਲ ਨੇ ਕਮੇਟੀ ਬਣਾਈ ਕਿ ਆਪਾਂ ਆਪਣੀ ਬਹਾਲੀ ਲਈ, ਆਪਣੀ ਮਜ਼ਬੂਤੀ ਲਈ, ਪੁਨਰ ਸੰਗਠਨ ਲਈ ਕਿਵੇਂ ਕੰਮ ਕਰੀਏ, ਲੋਕਾਂ ਦਾ ਸਭ ਤੋਂ ਮੋਹ ਭੰਗ ਕਿਉਂ ਹੈ ਇਹਨੂੰ ਸਮਝੀਏ, ਉਹਦੇ ਲਈ ਜਿਹੜੀ ਕਮੇਟੀ ਤੁਰੀ ਉਹਦੀ ਅਗਵਾਈ ਇਕਬਾਲ ਸਿੰਘ ਝੂੰਦਾ ਕਰ ਰਹੇ ਸੀ।
ਹੂੰ ਹੂੰ ਹੂੰ
ਔਰ ਜਿੰਨੀ ਸ਼ਿੱਦਤ ਨਾਲ ਇਹਨਾਂ ਨੇ ਕੰਮ ਕੀਤਾ, ਕਿਉਂਕਿ ਸੁਖਬੀਰ badal ਦੀ ਟੀਮ ਦਾ ਹਿੱਸਾ ਰਹੇ ਨੇ।
ਜੀ।
ਔਰ ਆਖਰੀ ਦਿਨ ਤੱਕ ਜਦੋਂ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਸੁਣਾਇਆ ਜਾਂਦਾ ਹੈ, ਇਹਨਾਂ ਨੂੰ ਧਾਰਮਿਕ ਤੌਰ ਤੇ ਤਨਖਾਹਾਂ ਲਾਈਆਂ ਜਾਂਦੀਆਂ, ਇਹ ਕਮੇਟੀ ਬਣਦੀ ਹੈ, ਉਸ ਸਮੇਂ ਤੱਕ ਇਕਬਾਲ ਸਿੰਘ ਝੂੰਦਾ ਸੁਖਬੀਰ badal ਦੀ ਟੀਮ ਦਾ ਹੀ ਹਿੱਸਾ ਤੁਰੇ ਆ ਰਹੇ ਨੇ।
ਹੂੰ ਹੂੰ ਹੂੰ
ਉਹ ਸੁਧਾਰ ਲਹਿਰ ਵਾਲੇ ਪਾਸਿਆਂ 'ਚ ਸ਼ਾਮਲ ਨਹੀਂ ਹੋਏ, ਉਹ ਉਸ ਧਿਰ 'ਚ ਨਹੀਂ ਗਏ।
ਜੀ ਜੀ। ਹੂੰ
ਤੋ ਇਸ ਲਈ ਇਹਨਾਂ ਦੇ ਨਾਲ ਰਹਿੰਦਿਆਂ ਉਹਨਾਂ ਨੇ ਜਦੋਂ ਉਹ ਰਿਪੋਰਟ ਦਿੱਤੀ ਤਾਂ ਉਸ ਦੀ ਚਰਚਾ ਬਹੁਤ ਹੋਈ।
ਜੀ।
ਔਰ ਲਗਭਗ ਜੇਕਰ ਸੁਖਬੀਰ badal ਦੀ ਧਿਰ ਨੇ ਇਕਬਾਲ ਸਿੰਘ ਝੂੰਦਾ ਦੀ ਰਿਪੋਰਟ ਮੰਨ ਲਈ ਹੁੰਦੀ ਤਾਂ ਸ਼ਾਇਦ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਮੂਹਰੇ ਖੜ ਕੇ ਝੋਲੀ ਅੱਡ ਕੇ ਗੁਨਾਹ ਝੋਲੀ 'ਚ ਪਵਾਉਣੇ ਨਾ ਪੈਂਦੇ।
ਹੂੰ ਹੂੰ ਹੂੰ
ਫਿਰ ਇਹ ਇਹ ਦਿਨ ਸ਼ਾਇਦ ਦੇਖਣੇ ਨਾ ਪੈਂਦੇ ਜੇਕਰ ਉਸ ਨੂੰ ਪ੍ਰਵਾਨ ਕਰ ਲਿਆ ਹੁੰਦਾ।
ਹੂੰ ਹੂੰ ਹੂੰ
ਉਹ ਤੋਂ ਮੁੱਖ ਮੋੜਿਆ ਤੇ ਫਿਰ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਮੁੱਖ ਮੋੜਿਆ। ਸੋ ਇਸ ਚੀਜ਼ ਨੇ ਮੈਨੂੰ ਲੱਗਦਾ ਇਕਬਾਲ ਸਿੰਘ ਝੂੰਦਾ ਨੂੰ ਕਿਤੇ ਝੰਜੋੜਿਆ।
ਹੂੰ ਜੀ।
ਇਕਬਾਲ ਸਿੰਘ ਝੂੰਦਾ ਹੋਰਾਂ ਨੂੰ ਜਦੋਂ ਅਕਾਲ ਤਖਤ ਸਾਹਿਬ ਤੋਂ ਹੁਕਮ ਅਨੁਸਾਰ ਸੱਤ ਮੈਂਬਰੀ ਕਮੇਟੀ 'ਚ ਨਾਮ ਲਿਆਂਦਾ ਗਿਆ ਤਾਂ ਕਿਰਪਾਲ ਸਿੰਘ ਬਡੂੰਗਰ, ਇਕਬਾਲ ਸਿੰਘ ਝੂੰਦਾ ਤੇ ਇਸੇ ਤਰ੍ਹਾਂ ਮਤਲਬ ਕਿ ਖੁਦ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਇਹ ਤਿੰਨ ਨਾਮ ਲਗਭਗ ਸਿੱਧੇ badal ਤੇ ਦੁਸ਼ਮਣ ਸੀਗੇ।
ਹੂੰ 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 ਜੀ ਜੀ।
ਸੋ ਇਸ ਪ੍ਰਕਿਰਿਆ ਤਹਿਤ ਈਵਨ ਮਨਪ੍ਰੀਤ ਇਆਲੀ ਕਿਸੇ ਵੀ ਪਾਸਿਓਂ ਨਹੀਂ ਆਉਂਦੇ ਸੀਗੇ, ਉਹਨਾਂ ਸੁਧਾਰ ਵਾਲੇ ਪਾਸਿਓਂ ਸੀ ਨਾ ਸਿੱਧੇ ਰੂਪ ਚ ਇੱਧਰੋਂ ਸੀ, ਪਰ ਤਾਂ ਵੀ ਉਹ ਉਹਨਾਂ ਦਾ ਅਕਸ ਨੂੰ ਧਿਆਨ ਚ ਰੱਖਦੇ ਉਹਨਾਂ ਦਾ ਨਾਮ ਆਇਆ।
ਜੀ ਜੀ।
ਤੇ ਚਾਰ ਨਾਮ ਇਸ ਤਰ੍ਹਾਂ ਸੀ, ਇੱਕ ਮੁਲਾਜ਼ਮ ਸੀ, ਦੋ ਉਧਰੋਂ ਗੁਰਪ੍ਰਤਾਪ ਵਡਾਲਾ ਤੇ ਇੱਕ ਨਾਮ ਹੋਰ, ਜਿਹੜੇ ਉਹ ਇਸ ਤਰ੍ਹਾਂ ਦੋ ਨਾਮ ਸੁਧਾਰ ਲਹਿਰ ਵਾਲੇ ਪਾਸਿਓਂ ਸੀ।
ਹੂੰ ਹੂੰ
ਪਰ ਜਦੋਂ ਕਿਰਪਾਲ ਸਿੰਘ ਬਡੂੰਗਰ, ਫਿਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਹ ਕਿਨਾਰਾ ਕਰ ਗਏ, ਪਰਾਂ ਹੋ ਗਏ, ਪਿੱਛੇ ਹੋ ਗਏ, ਤਦ ਇਕਬਾਲ ਸਿੰਘ ਝੂੰਦਾ ਨੇ ਮਹਿਸੂਸ ਕੀਤਾ ਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਮੁੱਖ ਮੋੜ ਰਹੇ ਹੋ। ਉਹ ਕਹਿੰਦੇ ਕਿ ਸਾਨੂੰ ਤਾਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੈ ਕਿ ਬਾਈ ਤੁਸੀਂ ਭਰਤੀ ਪ੍ਰਕਿਰਿਆ ਚਲਾਉਣੀ ਹੈ, ਮੈਂ ਤਾਂ ਉਸ ਹੁਕਮ ਨੂੰ ਲੈ ਕੇ ਖੜਾ।
ਜੀ ਜੀ।
ਸੋ ਇਸ ਚੀਜ਼ ਨੇ ਉਹਨਾਂ ਨੂੰ ਬਿਲਕੁਲ ਅਕਾਲੀ ਦਲ ਤੋਂ, ਕਹਿ ਸਕਦੇ ਹੋ ਅਕਾਲੀ ਦਲ badal ਧਿਰ ਤੋਂ ਦੂਰ ਕੀਤਾ।
ਤੋੜਿਆ,
ਅਕਾਲੀ ਦਲ ਤੋਂ ਦੂਰ ਨਹੀਂ ਉਹ ਹੋਏ, ਅਜੇ ਵੀ ਅਕਾਲੀ ਦਲ ਦਾ ਸਰਗਰਮ ਚਿਹਰਾ ਨੇ।
ਹੂੰ
ਤੇ ਉਹ ਫਿਰ ਪੰਜ ਮੈਂਬਰੀ ਕਮੇਟੀ ਰਹਿ ਗਈ ਤੇ ਉਹ ਭਰਤੀ ਪ੍ਰਕਿਰਿਆ 'ਚ ਤੁਰ ਪਏ। ਹੁਣ ਕਿਤੇ ਨਾ ਕਿਤੇ ਬੰਦੇ ਦੇ ਅੰਦਰ ਬਹੁਤ ਕੁਝ ਚੱਲ ਰਿਹਾ ਹੁੰਦਾ ਹੈ, ਖਾਸ ਕਰਕੇ ਉਸ ਸਮੇਂ ਜਦੋਂ ਤੁਹਾਡੇ ਤੇ ਇਹ ਜ਼ਿੰਮੇਵਾਰੀ ਆ ਜਾਵੇ ਕਿ ਭਾਈ ਤੁਸੀਂ ਅਕਾਲ ਤਖਤ ਸਾਹਿਬ ਵੱਲੋਂ ਥਾਪੀ ਹੋਈ ਕਮੇਟੀ ਹੋ,
ਹਾਂਜੀ ਹਾਂਜੀ। ਹੂੰ ਹੂੰ ਹੂੰ
ਤੁਸੀਂ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਹੋਈ ਕਮੇਟੀ ਦੀ ਇੱਕ ਹਿੱਸਾ ਹੋ ਕੇ ਤੁਸੀਂ ਭਰਤੀ ਪ੍ਰਕਿਰਿਆ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਹੈ ਨਾ, ਜਿਹਦਾ ਇਤਿਹਾਸ ਹੀ ਪੰਥਕ ਧਿਰ ਦੇ ਵਿੱਚੋਂ ਆਉਂਦਾ।
ਹੂੰ ਹੂੰ
ਸੋ ਉਸ ਨਾਤੇ ਕਿਤੇ ਨਾ ਕਿਤੇ ਅੰਦਰ ਹੋਣੀ ਕਿ ਮੈਂ ਗੁਰੂ ਵਾਲਾ ਪੂਰਨ ਰੂਪ ਚ ਬਣਾ, ਮੈਂ ਉਸ ਰਾਹ ਤੇ ਤੁਰਾਂ ਸੀ। ਉਹ ਕਹਿੰਦੇ ਕਿ ਮੈਂ ਆਪਣੇ ਆਪ ਨੂੰ ਲਗਾਤਾਰ ਸੋਧਣ ਦੀ ਕੋਸ਼ਿਸ਼ ਕਰ ਰਿਹਾ ਸੀ। ਸੋ ਮੈਨੂੰ ਲੱਗਦਾ ਕਿ ਉਹ ਦਿਨ ਕਹਿੰਦੇ ਹੁਣ ਚੜਿਆ ਤੇ ਕੱਲ ਉਹ ਫਿਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾ ਕੇ ਅੰਮ੍ਰਿਤ ਛਕਦੇ ਨੇ ਤੇ ਗੁਰੂ ਵਾਲੇ ਬਣਦੇ।
ਹੂੰ ਹੂੰ
ਇਹ ਇਹ ਰਹਿਮਤ ਹੈ, ਮਤਲਬ ਜਿਸ ਧਰਮ 'ਚ ਤੁਸੀਂ ਵਿਚਰਦੇ ਹੋ ਉਸ ਧਰਮ 'ਚ ਪਰਪੱਕ ਹੋ ਕੇ ਜੇਕਰ ਤੁਸੀਂ ਉਸ ਦੀਆਂ ਉਸ ਸਾਰੀਆਂ ਰਵਾਇਤਾਂ ਨੂੰ ਅਪਣਾਉਂਦੇ ਹੋ ਤਾਂ ਤੁਹਾਨੂੰ ਇਹਦੇ ਵਿੱਚੋਂ ਫਿਰ ਦੂਸਰੇ ਧਰਮਾਂ ਦਾ ਸਨਮਾਨ, ਸਤਿਕਾਰ ਤੇ ਉਹ ਸਾਰਾ ਕੁਝ ਵੀ ਤਾਕਤ ਮਿਲਦੀ।
ਹੂੰ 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 ਹੂੰ
ਸੋ ਮੈਨੂੰ ਲੱਗਦਾ ਕਿ ਉਹਨਾਂ ਨੇ ਆਪਣੇ ਆਪ ਨੂੰ ਹੋਰ ਮਜ਼ਬੂਤ ਕੀਤਾ ਤੇ ਇਸੇ ਲਈ ਤੇ ਹੁਣ ਪੰਥਕ ਧਿਰਾਂ ਜਾਂ ਜਿਹੜੀਆਂ ਭਰਤੀ ਪ੍ਰਕਿਰਿਆ 'ਚ ਹਿੱਸਾ ਲੈ ਰਹੀਆਂ ਧਿਰਾਂ ਨੇ, ਜਿਹੜੀਆਂ ਅਕਾਲੀ ਦਲ ਦੀ ਅਕਾਲ ਤਖਤ ਸਾਹਿਬ ਦੀ ਇਸ ਕਮੇਟੀ ਕੋਲ ਆ ਕੇ ਪਰਚੀ ਕਟਾ ਰਹੀਆਂ ਨੇ, ਉਹ ਮਨਪ੍ਰੀਤ ਇਆਲੀ ਵੱਲ ਵੀ ਬੜੀ ਉਮੀਦ ਨਾਲ ਦੇਖਣ ਲੱਗੀਆਂ।
ਹੂੰ ਠੀਕ ਹੈ।
ਮਨਪ੍ਰੀਤ ਇਆਲੀ ਚੋਂ ਲੋਕ ਪੰਜਾਬ ਦਾ ਅਗਲਾ ਲੀਡਰ ਵੀ ਲੱਭਣ ਲੱਗੇ ਨੇ।
ਹੂੰ
ਸੋ ਮੈਨੂੰ ਨਹੀਂ ਪਤਾ ਉਹਨੇ ਕਿੰਨਾ ਲੰਬਾ ਚੱਲਣਾ। ਇੱਕ ਵਾਰ ਤਾਂ ਕਹਿੰਦਾ ਮੈਂ ਸਾਰਾ ਕੁਝ ਛੱਡ ਕੇ ਘਰੇ ਬੈਠ ਗਿਆ ਸੀ, ਮੈਂ ਸੋਚ ਲਿਆ ਸੀ ਕਿ ਮੈਂ ਸਿਆਸਤ ਤੋਂ ਕਿਨਾਰਾ ਕਰ ਲੈਣਾ, ਆਪਣਾ ਕਾਰੋਬਾਰ ਦੇਖਾਂਗੇ। ਸੋ ਕਾਰੋਬਾਰ ਪੱਖੋਂ ਤਕੜਾ ਤੇ ਕਿਤੇ ਨਾ ਕਿਤੇ ਜਿੰਨੀ ਹੁਣ ਤੱਕ ਦੀ ਸਿਆਸਤ ਕੀਤੀ ਆ ਉਹਨੇ ਸਾਫ਼ ਗੋਈ ਨਾਲ ਲੀਕ ਖਿੱਚ ਕੇ ਕੀਤੀ ਆ, ਸਟੈਂਡ ਲੈ ਕੇ ਕੀਤੀ ਆ।
ਹੂੰ ਹੂੰ ਹੂੰ
ਸੋ ਇਸ ਲਈ ਉਹਦੇ ਮੂਹਰੇ ਲੋਕ ਭਵਿੱਖ ਵੀ ਦੇਖਣ ਲੱਗ ਪਏ ਤੇ ਉਹਦੇ ਮੂਹਰੇ ਲੋਕ ਉਹਨੂੰ ਲੀਡਰ ਵਜੋਂ ਵੀ ਦੇਖਣ ਲੱਗ ਪਏ, ਸ਼ਾਇਦ ਇਹ ਸਾਨੂੰ ਬਦਲ ਮਿਲ ਸਕਦਾ।
ਹੂੰ
ਪਰ ਉਹ ਬਦਲ ਕਿਸ ਕੱਦ ਦਾ ਹੋਏਗਾ ਇਹ ਆਉਣ ਵਾਲੇ ਵਕਤ ਨੇ ਅਜੇ ਤੈਅ ਕਰਨਾ, ਉਹਨਾਂ ਦੀ ਆਉਣ ਵਾਲੀ ਭੂਮਿਕਾ ਨੇ ਤੈਅ ਕਰਨਾ।
ਜੀ ਜੀ।
ਹਾਂ, ਜਿਹੜੀ ਟੀਮ ਨਾਲ ਉਹ ਤੁਰੇ ਨੇ ਹੋ ਸਕਦਾ ਉੱਥੇ ਉਹਨਾਂ ਨੂੰ ਵੀ ਇਹ ਸੁਝਾਅ ਆਉਂਦੇ ਹੋਣ, ਕੋਈ ਮੋਢੇ ਤੇ ਹੱਥ ਰੱਖ ਕੇ ਬਜ਼ੁਰਗ ਕਹਿੰਦੇ ਹੋਵੇ ਕਿ ਕਾਕਾ ਜੀ ਦਾੜਾ ਪ੍ਰਕਾਸ਼ ਕਰੋ, ਹੈਨਾ।
ਹੂੰ ਹੂੰ ਹਾਂਜੀ ਹਾਂਜੀ।
ਸੋ ਹੋ ਸਕਦਾ ਇਸ ਦੇ ਵਿੱਚੋਂ ਉਹਨਾਂ ਨੇ ਹੁਣ ਮੈਨੂੰ ਜੋ ਮੈਨੂੰ ਦੇਖਣ ਨੂੰ ਜੋ ਮਿਲਿਆ ਉਹਦੇ ਵਿੱਚੋਂ ਮੈਨੂੰ ਲੱਗ ਰਿਹਾ ਕਿ ਮਨਪ੍ਰੀਤ ਇਆਲੀ ਨੇ ਦਾੜੀ ਰੰਗਣੀ ਬੰਦ ਕਰ ਦਿੱਤੀ, ਉਹਨਾਂ ਦੇ ਚਿੱਟੇ ਵਾਲ ਕੁਝ ਦਿਖਣ ਲੱਗ ਪਏ ਨੇ।
ਹੂੰ
ਸੋ ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਫਿਰ ਉਹ ਦਾੜਾ ਪ੍ਰਕਾਸ਼ ਵੀ ਹੋ ਜਾਵੇ ਤੇ ਹੋ ਸਕਦਾ ਉਹ ਆਉਂਦੇ ਦਿਨਾਂ ਦੇ ਵਿੱਚ ਫਿਰ ਅੰਮ੍ਰਿਤ ਵੀ ਛਕ ਲੈਣ। ਸੋ ਇਸ ਦੀ ਵੀ ਉਮੀਦ ਹੈਗੀ ਹੈ।
ਹੂੰ ਹੂੰ
ਸੋ ਪੰਜ ਮੈਂਬਰੀ ਕਮੇਟੀ ਆਪਣੇ ਢੰਗ ਨਾਲ ਤੁਰੀ ਆਉਂਦੀ ਹੈ, ਉਹ ਕਿਸ ਰੂਪ ਚ ਹੁੰਦੀ ਹੈ ਆਪਾਂ ਕੱਲ ਵੀ ਗੱਲ ਕਰਕੇ ਹਟੇ ਹਾਂ ਕਿ ਨਵੇਂ ਅਕਾਲੀ ਦਲ ਦੇ ਰੂਪ ਚ ਆਉਂਦੀ ਹੈ ਜਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਭਰਤੀ ਪ੍ਰਕਿਰਿਆ ਮੁਕੰਮਲ ਕਰਕੇ ਡੈਲੀਗੇਟਾਂ ਦੇ ਰੂਪ ਦੇ ਵਿੱਚ ਕਿਵੇਂ ਚੋਣ ਹੁੰਦੀ ਹੈ, ਇਹ ਦੇਖਣ ਵਾਲੀ ਗੱਲ ਹੋਈ।
ਹੂੰ ਜੀ ਬਿਲਕੁਲ।
ਕਿਉਂਕਿ ਦੂਸਰੀ ਧਿਰ ਤਾਂ ਸਿੱਧੇ ਰੂਪ ਚ ਅੱਗੇ ਵੱਧ ਗਈ, ਉਹਨਾਂ ਨੇ ਤਾਂ ਕੱਲ ਆਪਣਾ ਉਮੀਦਵਾਰ ਵੀ ਉਤਾਰ ਦਿੱਤਾ ਲੁਧਿਆਣਾ ਜਿਮਨੀ ਚੋਣ ਦੇ ਲਈ, ਪਰਉਪਕਾਰ ਸਿੰਘ ਘੁੰਮਣ ਹੋਰਾਂ ਨੂੰ, ਜਿਹੜੇ ਨਾਮਵਰ ਐਡਵੋਕੇਟ ਨੇ, ਵਕੀਲ ਨੇ। ਸੋ ਪਰ ਅਕਾਲੀ ਦਲ ਉੱਥੇ ਇਸ ਸਥਿਤੀ 'ਚ ਨਹੀਂ ਹੈ ਕਿ ਕੋਈ ਫੈਸਲਾ ਕੁੱਲ ਲੜਾਈ 'ਚ ਨਜ਼ਰ ਆਵੇ, ਪਰ ਉਹਦੇ ਬਾਵਜੂਦ ਵੀ ਜਿਸ ਤਰ੍ਹਾਂ ਉਹ ਰਾਜਨੀਤਿਕ ਤੌਰ ਤੇ ਅੱਗੇ ਵੱਧ ਗਏ ਨੇ, ਸੋ ਇੱਧਰ ਹੁਣ ਸਭ ਦੀਆਂ ਨਜ਼ਰਾਂ ਇੱਧਰ ਟਿਕੀਆਂ ਨੇ ਕਿ ਇਹ ਕੀ ਕੀ ਰੂਪ ਚ ਆਉਂਦੇ ਨੇ।
ਜੀ
ਸੋ ਝੁੰਦਾ ਤੋਂ ਬਾਅਦ ਹੁਣ ਸਭ ਦੀਆਂ ਨਜ਼ਰਾਂ ਇਆਲੀ ਤੇ ਨੇ।
ਜੀ ਬਿਲਕੁਲ, ਨਾਲੇ ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਸ਼ਰਮਾ ਜੀ, ਜਦੋਂ ਬੰਦਾ ਇਸ ਤਰ੍ਹਾਂ ਪੰਥਕ ਮਾਮਲਿਆਂ ਦੇ ਵਿੱਚ ਵਿਚਰਦਾ ਤੇ ਉਹਨੂੰ ਬਜ਼ੁਰਗ ਵੀ ਕੋਈ ਕਹਿ ਦਿੰਦਾ ਕਿ ਭਾਈ ਤੂੰ ਵੀ ਪੰਥਕ ਜਿਹੜਾ ਰਹੁ ਰੀਤ ਆ ਉਹਦੇ ਗੁਰਮਤਿ ਦੀ ਮਰਿਆਦਾ ਉਹਦੇ ਮੁਤਾਬਕ ਆਪਦਾ ਜੀਵਨ ਬਸਰ ਜਿਹੜਾ ਉਹ ਚਲਾ, ਕਿਉਂਕਿ ਲੋਕ ਜਦੋਂ ਬੰਦਾ ਇਸ ਇਹਨਾਂ ਇਸ਼ੂਜ਼ ਨੂੰ ਬੋਲਣ ਲੱਗ ਪੈਂਦਾ, ਐਡਰੈਸ ਕਰਨ ਲੱਗ ਪੈਂਦਾ ਜਾਂ ਇਹਦੇ ਉੱਤੇ ਏਜੰਡੇ ਦੀ ਗੱਲ ਕਰਦਾ, ਤਾਂ ਫਿਰ ਉਹ ਜਵਾਬਦੇਹੀ ਦੇ ਰੂਪ ਦੇ ਵਿੱਚ ਸਭ ਤੋਂ ਪਹਿਲਾਂ ਚੀਜ਼ਾਂ ਉਹਦੇ ਤੇ ਵੀ ਤਾਂ ਲਾਗੂ ਹੁੰਦੀਆਂ ਨੇ ਨਾ।